ਲੇਕਿਨ ਬੜੇ ਅਸੀਂ ਹੇਠਲੇ ਦਰਜੇ ਦੇ ਪਰਿਵਾਰਾਂ ਚੋਂ ਉੱਠ ਕੇ ਇੱਥੇ ਆਏ, 1947 ਦੇ ਦੰਗਿਆਂ ਤੋਂ ਬਾਅਦ ਇੱਥੇ ਆਏ ਔਰ ਆ ਕੇ ਬੜੀ ਮਿਹਨਤ ਮੁਸ਼ੱਕਤ ਨਾਲ, ਮਿਹਨਤ ਮਜ਼ਦੂਰੀ ਕਰਕੇ ਸਮੇਂ ਦੇ ਨਾਲ ਅਸੀਂ ਇੱਥੇ ਤੱਕ ਪਹੁੰਚੇ ਹਾਂ। ਉਹਦੇ ਵਿੱਚ ਤੁਹਾਡਾ ਸਾਰਾ ਇਲਾਕਾ ਨਿਵਾਸੀਆਂ ਦਾ ਬਹੁਤ ਵੱਡਾ ਸਹਿਯੋਗ ਹੈ ਕਿ ਤੁਸੀਂ ਸਾਡਾ ਬਣਿਆ ਹੋਇਆ ਸਮਾਨ ਤੁਸੀਂ ਖਰੀਦਿਆ। ਖਰੀਦਣ ਦੇ ਵਿੱਚ ਜੋ ਵੀ ਸਾਨੂੰ ਮਾਰਜਨ ਮਿਲਿਆ, ਉਸ ਨਾਲ ਅਸੀਂ ਆਪਣਾ ਪਰਿਵਾਰ ਚਲਾਇਆ, ਆਪਣੇ ਬੱਚੇ ਪਾਲੇ। ਔਰ ਅਸੀਂ ਵੀ ਇਸ ਚੀਜ਼ ਨੂੰ ਲੈ ਕੇ ਚੱਲੇ ਕਿ ਕੁਆਲਿਟੀ ਔਰ ਸਰਵਿਸ। ਅਸੀਂ ਕਦੀ ਕੁਆਲਿਟੀ ਨਾਲ ਧੋਖਾ ਨਹੀਂ ਕੀਤਾ, ਕਦੀ ਸਰਵਿਸ ਦੇ ਵਿੱਚ ਕਮੀ ਨਹੀਂ ਆਉਣ ਦਿੱਤੀ। ਔਰ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ ਹੈ ਕਿ ਸਾਡੇ ਵਪਾਰ ਦੇ ਵਿੱਚ ਆਸ਼ੀਰਵਾਦ ਦੇ ਕੇ ਅਸੀਂ ਅੱਜ ਕਿੱਥੋਂ ਅਸੀਂ ਕਿੱਥੇ ਤੱਕ ਪਹੁੰਚੇ ਹਾਂ। ਇਸ ਤੁਹਾਡੀਆਂ ਸਾਰੀਆਂ ਸੰਗਤ ਦੀਆਂ ਅਸੀਸਾਂ, ਆਸ਼ੀਰਵਾਦ ਹੈ। ਲੇਕਿਨ ਅੱਜ ਸਿਆਸੀ ਪਰਿਵਾਰ ਦੀ ਇਸ ਗੱਦੀ ਦੇ ਉੱਤੇ ਅਜੀਤਪਾਲ ਸਿੰਘ ਕੋਹਲੀ ਆਏ ਨੇ ਔਰ ਉਹਨਾਂ ਨੇ ਮੈਨੂੰ ਹੁਕਮ ਦੇ ਕੇ ਇਸ ਚੋਣ ਦੇ ਵਿੱਚ ਉਤਾਰਿਆ। ਮੈਂ ਕਿਹਾ ਮੈਂ ਨਿੱਜੀ ਰੂਪ 'ਚ ਸਮਾਜ ਦੀ ਸੇਵਾ ਕਰ ਰਿਹਾ, ਲੇਕਿਨ ਮੈਂ ਰਾਜਨੀਤਿਕ ਰੂਪ 'ਚ ਨਹੀਂ ਜਾਣਾ ਚਾਹੁੰਦਾ। ਲੇਕਿਨ ਫਿਰ ਵੀ ਅਸੀਂ ਗੁਰੂ ਘਰ ਨੂੰ ਮੰਨਣ ਵਾਲੇ ਹਾਂ। ਬਹੁਤ ਛੋਟੀ ਉਮਰ ਦੇ ਵਿੱਚ ਗੁਰੂ ਦੀ ਗੱਦੀ ਦੇ ਉੱਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਬੈਠੇ ਸੀ, ਤਾਂ ਉਹਨਾਂ ਨੂੰ ਉਸ ਸਮੇਂ ਦੇ ਸਾਰੇ ਹੀ, ਚਾਹੇ ਬਾਬਾ ਬੁੱਢਾ ਜੀ ਸੀ ਜਾਂ ਜਿਹੜੇ ਵੀ ਵੱਡੇ ਬਜ਼ੁਰਗ ਸੀ, ਗੱਦੀ ਤੇ ਬੈਠਣ ਨਾਲ ਉਹਨਾਂ ਨੇ ਉਹਨਾਂ ਦੀ ਗੱਲ ਸੁਣੀ, ਮੰਨੀ ਔਰ ਸਤਿਕਾਰ ਕੀਤਾ। ਅੱਜ ਮੇਰੇ ਰਾਜਨੀਤਿਕ ਗੱਦੀ ਦੇ ਉੱਤੇ ਅਜੀਤਪਾਲ